ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ 100 ਸਾਖੀ ਵਿੱਚੋਂ ਲਈ ਗਈ ਇੱਕ ਬਹੁਤ ਸੋਹਣੀ ਕਥਾ ਬਾਰੇ ਹੈ, ਜਿਸ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਸਰੋਤੇ ਕਿੰਨੇ ਪ੍ਰਕਾਰ ਦੇ ਹੁੰਦੇ ਹਨ। ਇਸ ਕਥਾ ਵਿੱਚ ਉਹਨਾਂ ਨੇ ਸ਼ਿਵ ਜੀ ਬਾਰੇ ਤੇ ਮਹਿਖਾਸੁਰ ਦੇ ਯੁੱਧ ਬਾਰੇ ਵੀ ਦੱਸਿਆ ਸੀ। ਤੇ ਆਓ ਇਸ ਬਹੁਤ ਸੋਹਣੀ ਕਥਾ ਨੂੰ ਸਰਵਣ ਕਰਦੇ ਹਾਂ। ਇੱਕ ਵਾਰ ਦੀ ਗੱਲ ਹੈ, ਜਦੋਂ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਗੁਪਤਸਰ ਵਿਖੇ ਦੀਵਾਨ ਸਜਾਇਆ ਹੋਇਆ ਸੀ ਤਾਂ ਸਿੱਖ ਸੰਗਤਾਂ ਆਈਆਂ ਸਨ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਦੇ ਲਈ। ਤੇ ਸਿੱਖ ਸੰਗਤਾਂ ਵਿੱਚੋਂ ਕੁਝ ਨੇ ਬੇਨਤੀ ਕੀਤੀ ਕਿ ਮਹਾਰਾਜ, ਸਾਨੂੰ ਇਸ ਕਥਾ ਦਾ ਵਿਆਕਰਣ ਕਰਕੇ ਦੱਸੋ ਕਿ ਸਰੋਤੇ ਕਿੰਨੇ ਪ੍ਰਕਾਰ ਦੇ ਹੁੰਦੇ ਹਨ ਤੇ ਇਹ ਕਿਸ ਤਰ੍ਹਾਂ ਦੀ ਵਿਧੀ ਬਣਦੀ ਹੈ, ਕਿਉਂਕਿ ਅਸੀਂ ਬੜੇ ਵੱਡੇ ਵੱਡੇ ਰਿਸ਼ੀਆਂ ਬਾਰੇ, ਮਹਾਂਪੁਰਖਾਂ ਬਾਰੇ ਸੁਣਿਆ ਹੈ ਜੋ ਕਥਾ ਵਿਚਾਰ ਸੁਣਾਇਆ ਕਰਦੇ ਸਨ। ਮਹਾਰਾਜ, ਸਰੋਤੇ ਕਿਸ ਪ੍ਰਕਾਰ ਦੇ ਹੋਣੇ ਚਾਹੀਦੇ ਆ ਜਿਸ ਦੇ ਨਾਲ ਬੰਦੇ ਦੇ ਸਾਰੇ ਪਾਪ ਦੂਰ ਹੋ ਜਾਣ ਤੇ ਸਰਬ ਸੁੱਖਾਂ ਦੀ ਪ੍ਰਾਪਤੀ ਹੋ ਜਾਵੇ, ਸੰਤੋਖ ਆ ਜਾਵੇ। ਕਿਰਪਾ ਕਰੋ ਮਹਾਰਾਜ ਸੱਚੇ ਪਾਤਸ਼ਾਹ ਜੀ। ਸਿੱਖਾਂ ਦੇ ਬੇਨਤੀ ਕਰਨ ਤੋਂ ਬਾਅਦ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਮੁੱਖੋਂ ਵਚਨ ਕੀਤੇ ਤੇ ਜਵਾਬ ਦਿੱਤਾ। ਤੇ ਸੱਚੇ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਕਿ ਦੇਖੋ ਪਿਆਰਿਓ, ਸਰੋਤੇ ਤਿੰਨ ਪ੍ਰਕਾਰ ਦੇ ਹੁੰਦੇ ਆ। ਪਹਿਲੇ ਪ੍ਰਕਾਰ ਦੇ ਸਰੋਤੇ ਹੁੰਦੇ ਹਨ ਊਂਘੇ, ਦੂਜੇ ਪ੍ਰਕਾਰ ਦੇ ਸਰੋਤੇ ਹੁੰਦੇ ਹਨ ਸੂੰਘੇ, ਤੇ ਜੋ ਤੀਜੇ ਪ੍ਰਕਾਰ ਦੇ ਸਰੋਤੇ ਹੁੰਦੇ ਹਨ ਉਹ ਹੁੰਦੇ ਆ ਸੂੰਘੇ। ਜਦੋਂ ਮਹਾਰਾਜ ਨੇ ਇਸ ਪ੍ਰਕਾਰ ਦੱਸਿਆ ਤਾਂ ਸਿੱਖ ਸੰਗਤ ਵਿੱਚ ਬੈਠੇ ਕਈਆਂ ਦੇ ਇਹ ਗੱਲ ਸਮਝ ਨਾ ਆਈ, ਕਿਉਂਕਿ ਉਹ ਆਪਣੇ ਵਰਗੇ ਮੋਟੀ ਬੁੱਧੀ ਦੇ ਸਨ। ਇਸੇ ਕਰਕੇ ਹੀ ਮਹਾਰਾਜ ਨੇ ਇੱਕ ਉਦਾਹਰਨ ਦੇ ਸਹਿਤ ਇਹ ਵਿਆਖਣ ਕੀਤਾ ਸੀ, ਇਹ ਵਚਨ ਕੀਤਾ ਸੀ। ਤੇ ਮਹਾਰਾਜ ਅੱਗੇ ਸਿੱਖ ਸੰਗਤ ਹੱਥ ਜੋੜ ਕੇ ਕਹਿੰਦੀ ਕਿ ਮਹਾਰਾਜ, ਸਾਡੀ ਇੰਨੀ ਬਰੀਕ ਅਕਲ ਨਹੀਂ ਹੈ, ਥੋੜ੍ਹਾ ਜਿਹਾ ਖੁੱਲ੍ਹ ਕੇ ਦੱਸੋ ਸਾਨੂੰ ਇਹਨਾਂ ਬਾਰੇ। ਮਹਾਰਾਜ ਕਹਿੰਦੇ ਸਰੋਤੇ ਤਿੰਨ ਪ੍ਰਕਾਰ ਦੇ ਹੁੰਦੇ ਆ। ਜੋ ਪਹਿਲੇ ਪ੍ਰਕਾਰ ਦੇ ਸਰੋਤੇ ਹੁੰਦੇ ਹਨ, ਜਦੋਂ ਕੋਈ ਬਾਣੀ ਚੱਲ ਰਹੀ ਹੋਵੇ ਜਾਂ ਕੋਈ ਕਥਾ ਵਿਚਾਰ ਕਰ ਰਿਹਾ ਹੋਵੇ ਤਾਂ ਉਸ ਸਮੇਂ ਉਹ ਸੁਸਤ ਰਹਿੰਦੇ ਆ, ਅੱਧੀ ਕੁ ਨੀਂਦ ਹੁੰਦੀ ਹੈ ਤੇ ਜੋ ਮਨ ਹੁੰਦਾ ਹੈ ਉਹ ਬੀਤੇ ਸਮੇਂ ਦੀਆਂ ਯਾਦਾਂ ਦੇ ਵਿੱਚ ਖੋਇਆ ਹੁੰਦਾ ਹੈ ਜਾਂ ਕਹਿ ਦਈਏ ਚਲਿਆ ਜਾਂਦਾ ਹੈ, ਆਉਣ ਵਾਲੇ ਭਵਿੱਖ ਦੀ ਚਿੰਤਾ ਵਿੱਚ ਹੁੰਦਾ ਹੈ ਤੇ ਆਪਣੇ ਆਪ ਨੂੰ ਇੱਦਾਂ ਦਿਖਾਉਣਗੇ ਜਿਵੇਂ ਉਹਨਾਂ ਨੂੰ ਨਾਮ ਦੀ ਖੁਮਾਰੀ ਚੜ੍ਹੀ ਹੋਵੇ, ਨਾਮ ਦੀ ਮਸਤੀ ਚੜ੍ਹੀ ਹੋਈ ਹੋਵੇ। ਕਈ ਤਾਂ ਅੱਖਾਂ ਮੀਚ ਕੇ ਪਖੰਡ ਵੀ ਕਰਦੇ ਨੇ। ਮਹਾਰਾਜ ਕਹਿੰਦੇ ਕਿ ਦੇਖੋ ਭਾਈ, ਕੁਝ ਇਸ ਤਰ੍ਹਾਂ ਦੇ ਵੀ ਸਰੋਤੇ ਹੁੰਦੇ ਆ ਜਿਨ੍ਹਾਂ ਦੇ ਇੱਕ ਕੰਨ ਰਾਹੀਂ ਤਾਂ ਗੱਲ ਜਾ ਰਹੀ ਹੁੰਦੀ ਆ ਤੇ ਦੂਜੇ ਕੰਨ ਰਾਹੀਂ ਉਹ ਗੱਲ ਨਿਕਲ ਵੀ ਜਾਂਦੀ ਆ। ਤੇ ਮਹਾਰਾਜ ਕਹਿੰਦੇ ਹਨ ਕਿ ਭਾਈ, ਅਜਿਹੇ ਤਰ੍ਹਾਂ ਦੇ ਸਰੋਤੇ ਬਣਨ ਨਾਲ ਕੋਈ ਵੀ ਲਾਭ ਨਹੀਂ ਹੁੰਦਾ, ਉਹਨਾਂ ਨੂੰ ਗੁਰੂ ਦੀ ਪ੍ਰਾਪਤੀ, ਗੁਰੂ ਦਾ ਗਿਆਨ ਨਹੀਂ ਮਿਲਦਾ। ਤੇ ਹੁਣ ਜੋ ਦੂਜਾ ਮਹਾਰਾਜ ਨੇ ਉਦਾਹਰਨ ਦਿੱਤਾ, ਪ੍ਰਾਣ ਦਿੱਤਾ ਹੈ, ਉਹ ਹੈ ਸੂੰਘੇ। ਕਥਾ ਕਰਦੇ ਹੋਏ ਕਿਸੇ ਮਹਾਂਪੁਰਖ ਨੂੰ ਦੇਖਣਾ, ਉਸ ਤੋਂ ਸੁਣਨਾ ਕਿ ਉਸ ਦੀ ਆਵਾਜ਼ ਕਿਹੋ ਜਿਹੀ ਹੈ, ਕਿੰਨੀਆਂ ਉਹ ਕਿਤਾਬਾਂ ਪੜ੍ਹਿਆ, ਕਿੰਨੇ ਉਹਨੇ ਸ਼ਾਸਤਰਾਂ ਬਾਰੇ ਦੱਸਿਆ, ਉਹ ਪੜ੍ਹਿਆ ਹੋਇਆ ਹੈ ਕਿ ਨਹੀਂ। ਇਹੀ ਚੀਜ਼ਾਂ ਨੋਟ ਕਰਦੇ ਰਹਿੰਦੇ ਆ ਕਿ ਇਹ ਕਥਾਵਾਚਕ ਕਿੰਨਾ ਕੁ ਪੜ੍ਹਿਆ ਹੋਵੇਗਾ, ਇਹਨੇ ਕਿੰਨੇ ਕੁ ਪ੍ਰਮਾਣ ਦਿੱਤੇ ਆ, ਉਦਾਹਰਨਾਂ ਦਿੱਤੀਆਂ ਨੇ। ਤਾਂ ਇਸ ਸਾਖੀ ਵਿੱਚੋਂ ਬੋਲ ਦਿੱਤਾ, ਇਹਨੇ ਤਾਂ ਉਸ ਗ੍ਰੰਥ ਵਿੱਚੋਂ ਬੋਲ ਦਿੱਤਾ। ਤੇ ਮਹਾਰਾਜ ਕਹਿੰਦੇ ਹਨ ਕਿ ਜੇ ਇਹ ਸਰੋਤੇ ਹਨ ਭਾਈ, ਇਹ ਸੂੰਘੇ ਆ, ਇਹ ਸਿਰਫ ਸੁੰਘਦੇ ਹੀ ਹਨ ਇਸ ਤਰ੍ਹਾਂ ਦੀਆਂ ਗੱਲਾਂ ਨੂੰ, ਅਮਲ ਨਹੀਂ ਕਰਦੇ ਅਜਿਹੀਆਂ ਗੱਲਾਂ ਦੇ ਉੱਤੇ। ਬਸ ਇੰਨਾ ਕੁ ਪਤਾ ਇਸ ਕਥਾਕਾਰ ਨੇ ਫਲਾਨੇ ਗ੍ਰੰਥ ਵਿੱਚੋਂ ਇਹ ਕਥਾ ਕੀਤੀ ਹੈ, ਇਸ ਨੇ ਆਹ ਪ੍ਰਮਾਣ ਦੇ ਦਿੱਤਾ ਹੈ, ਆਹ ਉਦਾਹਰਨ ਦੇ ਦਿੱਤੀ ਹੈ। ਤੇ ਮਹਾਰਾਜ ਕਹਿੰਦੇ ਭਾਈ ਇਹ ਸੂੰਘੇ ਲੋਕ ਹੁੰਦੇ ਆ। ਹੁਣ ਕਈਆਂ ਨੂੰ ਵਿੱਚੋਂ ਹੰਕਾਰ ਹੁੰਦਾ ਹੈ। ਫਿਰ ਮਹਾਰਾਜ ਨੇ ਇੱਥੇ ਅੱਠਵੇਂ ਪਾਤਸ਼ਾਹ ਦੀ ਕਥਾ ਸੁਣਾਈ ਸਿੱਖ ਸੰਗਤ ਨੂੰ, ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਦੀ। ਜਦੋਂ ਮਹਾਰਾਜ ਹਰਕ੍ਰਿਸ਼ਨ ਸਾਹਿਬ ਜੀ ਪੰਜੋਖਰਾ ਸਾਹਿਬ ਵਿਖੇ ਗਏ ਹਨ, ਕੋਈ ਪੰਡਤ ਪਹੁੰਚਿਆ ਮਹਾਰਾਜ ਦੇ ਕੋਲ ਤੇ ਆ ਕੇ ਮਹਾਰਾਜ ਕੋਲ ਇੱਛਾ ਪ੍ਰਗਟਾਈ ਹੈ ਕਿ ਮਹਾਰਾਜ ਮੈਨੂੰ ਗੀਤਾ ਦੇ ਸ਼ਲੋਕਾਂ ਦੇ ਅਰਥ ਦੱਸੋ। ਤੇ ਮਹਾਰਾਜ ਪੰਡਤ ਨੂੰ ਕਹਿਣ ਲੱਗੇ ਕਿ ਪੰਡਤ ਜੀ, ਤੁਸੀਂ ਜੋ ਕਹਿ ਰਹੇ ਹੋ, ਸਾਡਾ ਨਾਂ ਹੈ, ਮਹਾਰਾਜ ਕਹਿੰਦੇ ਹਰਕ੍ਰਿਸ਼ਨ ਜੀ, ਤੇ ਭਾਗਵਤ ਗੀਤਾ ਦੀ ਜੋ ਰਚਨਾ ਹੈ ਉਹ ਸ਼੍ਰੀ ਕ੍ਰਿਸ਼ਨ ਜੀ ਨੇ ਕੀਤੀ ਆ। ਤੇ ਮਹਾਰਾਜ ਕਹਿੰਦੇ ਹੁਣ ਤੁਹਾਡੇ ਮਨ ਵਿੱਚ ਹੈ ਕਿ ਅਸੀਂ ਤੁਹਾਨੂੰ ਇਹਨਾਂ ਦੇ ਅਰਥ ਦੱਸੀਏ, ਪਰ ਮਹਾਰਾਜ ਕਹਿੰਦੇ ਜੇ ਅਸੀਂ ਦੱਸ ਦਿੱਤੇ ਤਾਂ ਤੁਹਾਡੇ ਮਨ ਵਿੱਚ ਸ਼ੰਕਾ ਰਹਿਣੀ ਆ। ਤੇ ਪੰਡਤ ਮਹਾਰਾਜ ਨੂੰ ਕਹਿੰਦਾ ਕਿ ਜੀ ਸ਼ੰਕਾ ਕਿਹੜੀ ਗੱਲ ਦੀ? ਤੇ ਮਹਾਰਾਜ ਕਹਿੰਦੇ ਕਿ ਤੂੰ ਸੋਚਣਾ ਕਿ ਇਹ ਗੁਰੂ ਪੁੱਤਰ ਆ, ਕਿ ਇਹਨਾਂ ਨੇ ਕਿਸੇ ਵਿਦਵਾਨ ਤੋਂ ਗੀਤਾ ਪੜ੍ਹ ਲਈ ਹੋਣੀ ਆ ਤੇ ਅਰਥ ਕਰ ਦਿੱਤੇ ਆ। ਤੇ ਮਹਾਰਾਜ ਕਹਿੰਦੇ ਕਿ ਤੁਸੀਂ ਜਿਸ ਨੂੰ ਲੈ ਕੇ ਆਉਣਾ ਲੈ ਆਓ, ਜਿਹੜਾ ਪੜ੍ਹਿਆ ਲਿਖਿਆ ਨਾ ਹੋਵੇ ਅਸੀਂ ਉਸ ਤੋਂ ਅਰਥ ਕਰਾ ਦਿੰਨੇ ਆ। ਹੁਣ ਪੰਡਤ ਜਾ ਕੇ ਅਜਿਹੇ ਬੰਦੇ ਨੂੰ ਭਾਲਣ ਲੱਗਾ। ਫਿਰ ਇੱਕ ਝੀਵਰਾਂ ਦਾ ਲੜਕਾ ਸੀ, ਉਹ ਗੂੰਗਾ ਤੇ ਬੋਲਾ ਸੀ ਤੇ ਉਸ ਦਾ ਜੋ ਨਾਮ ਸੀ ਉਹ ਸੱਜੂ ਸੀ। ਤੇ ਪੰਡਤ ਉਸ ਨੂੰ ਆਪਣੇ ਨਾਲ ਲਿਆ ਕੇ ਗੁਰੂ ਦੇ ਦਰਬਾਰ ਵਿੱਚ ਪਹੁੰਚਾ। ਪੰਡਤ ਬੜਾ ਜ਼ਿਆਦਾ ਚਲਾਕ ਸੀ ਤੇ ਮਹਾਰਾਜ ਨੇ ਨਜ਼ਰ ਕੀਤੀ ਆ। ਮਹਾਰਾਜ ਆਪਣੇ ਨਾਲ ਅੱਠਵੇਂ ਪਾਤਸ਼ਾਹ ਜੀ ਹਰ ਸਮੇਂ ਇੱਕ ਛੋਟੀ ਜਿਹੀ ਸੋਟੀ ਰੱਖਿਆ ਕਰਦੇ ਸਨ। ਮਹਾਰਾਜ ਨੇ ਉਹ ਸੋਟੀ ਉਸ ਗੂੰਗੇ ਬੋਲੇ ਦੇ ਸਿਰ ਉੱਪਰ ਰੱਖੀ ਆ ਤੇ ਉਸ ਨੂੰ ਸਾਰੇ ਵੇਦ ਅਤੇ ਪੁਰਾਣ ਫੁਰਨ ਲੱਗੇ। ਮਹਾਰਾਜ ਕਹਿੰਦੇ ਕਿ ਪੰਡਤ ਕਿਹੜੇ ਸ਼ਾਸਤਰ ਦੇ ਅਨੁਸਾਰ ਚੱਲਣਾ ਚਾਹੁੰਦੇ ਹੋ ਜੀ? ਪੰਡਤ ਜੀ ਕਿਹੜੀ ਕਥਾ ਸੁਣਨੀ ਆ, ਕਿਹੜੇ ਸ਼ਲੋਕ ਸੁਣਨੇ ਆ? ਜਦੋਂ ਪੰਡਤ ਨੇ ਇਹ ਕੌਤਕ ਦੇਖਿਆ ਤਾਂ ਉਸ ਨੂੰ ਆਪਣੀ ਸੁੱਧ ਬੁੱਧ ਭੁੱਲ ਗਈ, ਸੁਰਤਾਂ ਭੁੱਲ ਗਈਆਂ ਤੇ ਮਹਾਰਾਜ ਦੇ ਪੈਰੀਂ ਡਿੱਗ ਪਿਆ ਤੇ ਆਪਣਾ ਜਨੇਊ ਲਾਹ ਕੇ ਰੱਖ ਦਿੱਤਾ ਤੇ ਮਹਾਰਾਜ ਦਾ ਸਿੱਖ ਬਣ ਗਿਆ। ਤੇ ਮਹਾਰਾਜ ਕਹਿੰਦੇ ਭਾਈ ਇਹ ਕਥਾ ਦੱਸਣ ਦਾ ਅਰਥ ਇਹ ਹੈ ਕਿ ਕਈ ਵਾਰ ਬੰਦੇ ਨੂੰ ਹੰਕਾਰ ਹੋ ਜਾਂਦਾ ਕਿ ਮੈਂ ਇੰਨੀਆਂ ਕਿਤਾਬਾਂ ਪੜ੍ਹਿਆ, ਇੰਨੇ ਗ੍ਰੰਥ ਪੜ੍ਹਿਆ, ਪਰ ਅਜਿਹੇ ਵਿਅਕਤੀਆਂ ਦੀ, ਅਜਿਹੇ ਬੰਦਿਆਂ ਦੀ ਵੀ ਕਦੇ ਗਤੀ ਨਹੀਂ ਹੁੰਦੀ। ਅੱਠਵੇਂ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਕਿ ਜੇ ਜਿਹੜਾ ਹੰਕਾਰ ਆ ਨਾ, ਉਹ ਇੱਕ ਪ੍ਰਕਾਰ ਦਾ ਕੁੜਿਆਰ ਬਣ ਜਾਂਦਾ।
ਤੇ ਮਹਾਰਾਜ ਕਹਿੰਦੇ ਕਿ ਤੁਸੀਂ ਸਾਡੇ ਤੇ ਸ਼ੱਕ ਕੀਤਾ, ਧੰਨ ਗੁਰੂ ਨਾਨਕ ਦੇਵ ਜੀ ਦੀ ਗੱਦੀ ਉੱਪਰ ਸ਼ੱਕ ਕੀਤਾ ਕਿ ਇਹ ਬਾਲਕ ਕਿਵੇਂ ਗੁਰੂ ਹੋ ਸਕਦਾ। ਮਹਾਰਾਜ ਕਹਿੰਦੇ ਅਸੀਂ ਗੁਰੂ ਨਾਨਕ ਦੇਵ ਜੀ ਦੀ ਜੋਤ ਦਾ ਅਦਬ ਰੱਖਣ ਦੇ ਮਾਰਿਆਂ ਨੇ ਇਹ ਸਭ ਕੀਤਾ ਹੈ। ਤੇ ਮਹਾਰਾਜ ਕਹਿੰਦੇ ਕਿ ਜੋ ਗੁਰੂ ਹੁੰਦਾ ਹੈ ਉਹ ਨਾ ਬਾਲਕ ਆ ਨਾ ਬਿਰਧ ਆ, ਉਹ ਇੱਕ ਰਸ ਹੁੰਦਾ ਹੈ। ਇਸ ਤਰ੍ਹਾਂ ਮਹਾਰਾਜ ਧੰਨ ਧੰਨ ਦਸਵੇਂ ਗੁਰੂ ਨੇ ਇਹ ਕਥਾ ਆਪਣੀ ਸਿੱਖ ਸੰਗਤ ਨੂੰ ਸਰਵਣ ਕਰਾਈ। ਹੁਣ ਮਹਾਰਾਜ ਨੇ ਜੋ ਤੀਜਾ ਪ੍ਰਮਾਣ ਦਿੱਤਾ ਸੀ, ਤੀਜੀ ਉਦਾਹਰਨ ਦਿੱਤੀ ਸੀ, ਉਹ ਸੀ ਚੁੰਘੇ। ਤੇ ਸਿੱਖ ਸੰਗਤ ਕਹਿਣ ਲੱਗੀ ਕਿ ਮਹਾਰਾਜ ਇਹ ਕਿਸ ਪ੍ਰਕਾਰ ਦੇ ਹੁੰਦੇ ਆ? ਤੇ ਮਹਾਰਾਜ ਕਹਿੰਦੇ ਕਿ ਜਿਵੇਂ ਗਾਂ ਕੋਲ ਵੱਛੇ ਦੇ ਲਈ ਦੁੱਧ ਹੁੰਦਾ ਹੈ, ਉਵੇਂ ਵੇਦ ਸ਼ਾਸਤਰ ਗਊਆਂ ਦੀ ਨਿਆਈਂ ਆ। ਤੇ ਜਿਵੇਂ ਭਗਵਤ ਗੀਤਾ ਵਿੱਚ ਲਿਖਿਆ ਮਿਲਦਾ ਹੈ, ਜ਼ੁਬਾਨ ਦਾ ਜਿਹੜਾ ਆਨੰਦ ਹੈ ਉਹ ਦੁੱਧ ਹੈ। ਜਗਿਆਸੂ ਵੱਛੇ ਦੀ ਨਿਆਈਂ ਇਹ ਅਕਾਲ ਪੁਰਖ ਦੇ ਨਾਮ ਰਸ ਨੂੰ ਪੀਂਦੇ ਆ, ਤ੍ਰਿਪਤ ਹੁੰਦੇ ਆ। ਤੇ ਚੁੰਘੇ ਰਸ ਦੁਆਰਾ ਜੋ ਇਸ ਤਰ੍ਹਾਂ ਕਥਾ ਸੁਣਦੇ ਆ, ਉਹਨਾਂ ਦੀ ਮੈਲ ਖਤਮ ਹੋ ਜਾਂਦੀ ਆ। ਤੇ ਮਹਾਰਾਜ ਕਹਿੰਦੇ ਭਾਈ ਅਸਲ ਵਿੱਚ ਸਾਨੂੰ ਇਸੇ ਤਰ੍ਹਾਂ ਹੀ ਕਥਾ ਸੁਣਨੀ ਚਾਹੀਦੀ ਆ। ਤੇ ਜਦੋਂ ਅਸੀਂ ਕਿਸੇ ਨੂੰ ਵੀ ਇਕਾਗਰ ਚਿੱਤ ਹੋ ਕੇ ਸੁਣਾਂਗੇ, ਇਹ ਗੁਰੂ ਦਾ ਸਤਿਕਾਰ ਹੁੰਦਾ ਹੈ ਤੇ ਪਰਮਾਤਮਾ ਦੀ ਵਡਿਆਈ ਹੁੰਦੀ ਆ। ਪਰ ਅੱਜ ਕੱਲ੍ਹ ਦਾ ਜੋ ਸਮਾਂ ਹੈ ਉਹ ਇਸ ਦੇ ਬਿਲਕੁਲ ਉਲਟ ਚੱਲ ਰਿਹਾ ਹੈ। ਜਦੋਂ ਵੀ ਆਪਾਂ ਕਿਤੇ ਧਾਰਮਿਕ ਸਮਾਗਮਾਂ ਵਿੱਚ ਜਾਂਦੇ ਹਾਂ, ਉੱਥੇ ਮਹਾਰਾਜ ਦਾ ਪਾਠ ਚੱਲ ਰਿਹਾ ਹੁੰਦਾ ਹੈ, ਕੀਰਤਨ ਦੀਵਾਨ ਹੋ ਰਿਹਾ ਹੁੰਦਾ ਹੈ, ਪਰ ਲੋਕ ਉੱਥੇ ਵੀ ਚੁੱਪ ਕਰਕੇ ਨਹੀਂ ਬਹਿੰਦੇ। ਉੱਥੇ ਵੀ ਉਹ ਦੁਨਿਆਵੀ ਗੱਲਾਂ ਕਰਦੇ ਰਹਿੰਦੇ ਹਨ, ਆਪਣੀਆਂ ਹੀ ਗੱਲਾਂ ਵਿੱਚ ਲੱਗੇ ਹੋਏ ਹੁੰਦੇ ਹਨ। ਜਦੋਂ ਕਿਤੇ ਕੀਰਤਨ ਹੁੰਦਾ ਹੋਵੇ,
ਉਸ ਸਮੇਂ ਵੀ ਭਾਈ ਸਾਹਿਬ ਕਈ ਬੇਨਤੀਆਂ ਕਰਦੇ ਆ ਕਿ ਭਾਈ ਚੁੱਪ ਕਰ ਜਾਓ, ਗੁਰੂ ਦੇ ਉਸ ਅਕਾਲ ਪੁਰਖ ਦੇ ਬਚਨ ਸੁਣੋ, ਪਰ ਲੋਕ ਆਪਣੀਆਂ
ਗੱਲਾਂ ਵਿੱਚ ਹੀ ਰੁੱਝੇ ਰਹਿੰਦੇ ਹਨ। ਅਕਾਲ ਪੁਰਖ ਨੂੰ ਸਿਰਫ ਉਸ ਦੀ ਭਗਤੀ ਦੇ ਨਾਲ ਹੀ ਪਾਇਆ ਜਾ ਸਕਦਾ ਹੈ। ਤੇ ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।